ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪਹਿਲਾ। ਹਰ ਸਾ ਮੀਤ ਨਾਹੀ ਮੈਂ ਕੋਈ, ਜਿਨ ਤਨ ਮਨ ਦੀਆ ਸੁਰਤ ਸਮੋਈ। ਸਰਬ ਜੀਆਂ ਪ੍ਰਤਪਾਲ ਸਮਾਲੇ, ਸੋ ਅੰਤਰ ਦਾਨਾ ਬੀਨਾ ਹੇ। ਗੁਰ ਸਰਵਰ ਹਮ ਹੰਸ ਪਿਆਰੇ, ਸਾਗਰ ਮਹਿ ਰਤਨ ਲਾਲ ਬਹੁ ਸਾਰੇ। ਮੋਤੀ ਮਾਣਕ ਹੀਰਾ ਹਰ ਜਸ, ਗਾਵਤ ਮਨ ਤਨ ਭੀਨਾ ਹੇ। ਹਰਿ ਅਗਮ ਅਗਾਹੁ ਅਗਾਧ ਨਿਰਾਲਾ, ਹਰਿ ਅੰਤ ਨ ਪਾਈਐ ਗੁਰ ਗੋਪਾਲਾ। ਸਤਿਗੁਰ ਮਤ ਤਾਰੇ ਤਾਰਣਹਾਰਾ, ਮੇਲ ਲਏ ਰੰਗ ਲੀਨਾ ਹੇ। ਸਤਿਗੁਰ ਬਾਝੋਂ ਮੁਕਤ ਕਨੇਹੀ, ਉਹ ਆਦਿ ਜੁਗਾਦਿ ਰਾਮ ਸਨੇਹੀ। ਦਰਗਹਿ ਮੁਕਤ ਕਰੇ ਕਰ ਕਿਰਪਾ, ਬਖਸ਼ੇ ਅਵਗੁਣ ਕੀਨਾ ਹੇ। ਸਤਿਗੁਰ ਦਾਤਾ ਮੁਕਤ ਕਰਾਏ, ਸਭ ਰੋਗ ਗਵਾਏ ਅੰਮ੍ਰਿਤ ਰਸ ਪਾਏ। ਜਮ ਜਾਗਾਤ ਨਾਹੀ ਕਰ ਲਾਗੈ, ਜਿਸ ਅਗਨ ਬੁਝੇ ਠਰਸੀ ਨਾਹੇ। ਕਾਇਆ ਹੰਸ ਪ੍ਰੀਤ ਬਹੁ ਧਾਰੀ, ਉਹ ਜੋਗੀ ਪੁਰਖ ਉਹ ਸੁੰਦਰ ਨਾਰੀ। ਅਹਨਿਸ ਭੋਗੈ ਚੋਜ ਬਿਨੋਦੀ, ਉਠ ਚਲਤੈ ਮਤਾ ਨ ਕੀਨਾ ਹੇ। ਸ੍ਰਿਸ਼ਟ ਉਪਾਏ ਰਹੇ ਪ੍ਰਭ ਛਾਜੈ, ਪੌਣ ਪਾਣੀ ਬੈਸੰਤਰ ਗਾਜੈ। ਮਨੁਆ ਡੋਲੇ ਦੂਤ ਸੰਗਤ ਮਿਲ, ਸੋ ਪਾਏ ਜੋ ਕਿਛ ਕੀਨਾ ਹੇ। ਨਾਮ ਵਿਸਾਰ ਦੋਖ ਦੁਖ ਸਹੀਐ। ਹੁਕਮ ਭਇਆ ਚੱਲਣਾ ਕਿਉ ਰਹੀਐ। ਨਰਕ ਕੂਪ ਮਹਿ ਗੋਤੇ ਖਾਵੈ, ਜਿਉ ਜਲ ਤੇ ਬਾਹਰ ਮੀਨਾ ਹੇ। 84 ਹੇ ਨਰਕ ਸਾਕਤ ਭੁਗਾਈਐ। ਜੈਸਾ ਕੀਚੈ ਤੈਸੋ ਪਾਈਐ। ਸਤਿਗੁਰ ਬਾਝੋ ਮੁਕਤ ਨ ਹੋਈ, ਕਿਰਤ ਬਾਧਾ ਗ੍ਰਸਦੀ ਨਾਹੀ। ਖੰਡੇ ਧਾਰ ਗਲੀ ਅਤ ਭੀੜੀ, ਲੇਖਾ ਲੀਜੈ ਤਿਲ ਜਿਉ ਪੀੜੀ। ਮਾਤ ਪਿਤਾ ਕਲੱਤਰ ਸੁਤ ਬੇਲੀ ਨਾਹੀ, ਬਿਨ ਹਰ ਰਸ ਮੁਕਤ ਨ ਕੀਨਾ ਹੇ। ਮੀਤ ਸਖੇ ਕੇਤੇ ਜਗ ਮਾਹੀ, ਬਿਨ ਗੁਰ ਪਰਮੇਸ਼ਰ ਕੋਈ ਨਾਹੀ। ਗੁਰ ਕੀ ਸੇਵਾ ਮੁਕਤ ਪਰਾਇਣ, ਅਨਦਿਨ ਕੀਰਤਨ ਕੀਨਾ ਹੇ। ਕੂੜ ਛੋਡ ਸਾਚੇ ਕੋ ਧਾਵੋ, ਜੋ ਇਛਹੁ ਸੋਈ ਫਲ ਪਾਵੋ। ਸਾਚ ਵਖਰ ਕੇ ਵਾਪਾਰੀ ਵਿਰਲੇ, ਲੈ ਲਾਹਾ ਸੌਦਾ ਕੀਨਾ ਹੇ। ਹਰ ਹਰ ਨਾਮ ਵਖਰ ਲੈ ਚੱਲੋ, ਦਰਸ਼ਨ ਪਾਵੋ ਸਹਜ ਮਹੱਲੋ। ਗੁਰਮੁਖ ਖੋਜ ਲਹੈ ਜਨ ਪੂਰੇ, ਇਉ ਸਮਦਰਸੀ ਚੀਨਾ ਹੇ। ਪ੍ਰਭ ਬੇਅੰਤ ਗੁਰਮਤਿ ਕੋ ਪਾਵਹਿ, ਗੁਰ ਕੈ ਸ਼ਬਦ ਮਨ ਕੋ ਸਮਝਾਵਹਿ। ਸਤਿਗੁਰ ਕੀ ਬਾਣੀ ਸਤ ਸਤ ਕਰ ਮਾਨਹੁ, ਇਉ ਆਤਮ ਰਾਮੈ ਲੀਨਾ ਹੇ। ਨਾਰਦ ਸਾਰਦ ਸੇਵਕ ਤੇਰੇ, ਤ੍ਰਿਭਵਨ ਸੇਵਕ ਵਡਹੁ ਵਡੇਰੇ। ਸਭ ਤੇਰੀ ਕੁਦਰਤ ਤੂੰ ਸਿਰ ਸਿਰ ਦਾਤਾ, ਸਭ ਤੇਰੋ ਕਾਰਨ ਕੀਨਾ ਹੇ। ਇਕ ਦਰ ਸੇਵਹਿ ਦਰ ਵੰਝਾਏ, ਹੋਏ ਦਰਗਹਿ ਪੈਧੇ ਸਤਿਗੁਰੂ ਛਡਾਏ। ਹਉਮੈ ਬੰਧਨ ਸਤਿਗੁਰ ਤੋੜੇ, ਚਿਤ ਚੰਚਲ ਚਲਣ ਨ ਦੀਨਾ ਹੇ। ਸਤਿਗੁਰ ਮਿਲਹੁ ਚੀਨਹੁ ਬਿਧ ਸਾਈ, ਜਿਤ ਪ੍ਰਭ ਪਾਵਹੁ ਗਣਤ ਨ ਕਾਈ। ਹਉਮੈ ਮਾਰ ਕਰਹੁ ਗੁਰ ਸੇਵਾ, ਜਨ ਨਾਨਕ ਹਰ ਰੰਗ ਭੀਨਾ ਹੇ। ਮਾਰੂ ਮਹੱਲਾ ਪਹਿਲਾ। ਅਸੁਰ ਸੰਘਾਰਨ ਰਾਮ ਹਮਾਰਾ, ਘਟ ਘਟ ਰਮਈਆ ਰਾਮ ਪਿਆਰਾ। ਨਾਲੇ ਅਲਖ ਨ ਲਖੀਐ ਮੂਲੇ, ਗੁਰਮੁਖ ਲਿਖ ਵਿਚਾਰਾ ਹੇ। ਗੁਰਮੁਖ ਸਾਧੂ ਸਰਣ ਤੁਮਾਰੀ, ਕਰ ਕਿਰਪਾ ਪ੍ਰਭ ਪਾਰ ਉਤਾਰੀ। ਅਗਨ ਪਾਣੀ ਸਾਗਰ ਅਤ ਗਹਿਰਾ, ਗੁਰ ਸਤਿਗੁਰ ਪਾਰ ਉਤਾਰਾ ਹੇ। ਮਨਮੁਖ ਅੰਧੁਲੇ ਸੂਝੀ ਨਾਹੀ, ਆਵਹਿ ਜਾਹੇ ਮਰਹਿ ਮਰ ਜਾਹੀ। ਪੂਰਬ ਲਿਖਿਆ ਲੇਖ ਨ ਮਿਟਈ, ਜਮ ਦਰ ਅੰਧ ਖੁਆਰਾ ਹੇ। ਇਕ ਆਵਹਿ ਜਾਵਹਿ ਘਰ ਵਾਸ ਨ ਪਾਵਹਿ, ਕਿਰਤ ਕੇ ਬਾਧੇ ਪਾਪ ਕਮਾਵਹਿ। ਅੰਧੁਲੇ ਸੂਝੀ ਬੂਝ ਨ ਕਾਈ, ਲੋਭ ਬੁਰਾ ਅਹੰਕਾਰਾ ਹੇ। ਪਿਰ ਬਿਨ ਕਿਆ ਤਿਸ ਧਨ ਸਿੰਗਾਰਾ, ਪਰ ਪਿਰ ਰਾਤੀ ਖਸਮ ਵਿਸਾਰਾ।
ਜਿਉ ਬੇਸੁਆ ਪੂਤ ਬਾਪ ਕੋ ਕਹੀਐ, ਤਿਉ ਫੋਕਟ ਕਾਰ ਵਿਕਾਰਾ ਹੇ। ਪ੍ਰੇਤ ਪਿੰਜਰ ਮਹਿ ਦੂਖ ਘਣੇਰੇ, ਨਰਕ ਪਚਿ ਅਗਿਆਨ ਅੰਧੇਰੇ। ਧਰਮ ਰਾਏ ਕੇ ਬਾਕੇ ਲੀਜੈ, ਜਿਨ ਹਰਿ ਕਾ ਨਾਮ ਵਿਸਾਰਾ ਹੇ। ਸੂਰਜ ਤਪੈ ਅਗਨ ਬਿਖ ਝਾਲਾ, ਅਪਤ ਪਸ਼ੂ ਮਨਮੁਖ ਬੇਤਾਲਾ। ਆਸਾ ਮਨਸਾ ਕੂੜ ਕਮਾਵਹਿ, ਰੋਗ ਬੁਰਾ ਬੁਰਿਆਰਾ ਹੇ। ਮਸਤਕ ਭਾਰ ਕੱਲਰ ਸਿਰ ਭਾਰਾ, ਕਿਉ ਕਰ ਭਵਜਲ ਲੰਘਸ ਪਾਰਾ। ਸਤਿਗੁਰ ਬੋਹਿਥ ਆਦਿ ਜੁਗਾਦੀ, RAM ਨਾਮ ਨਿਸਤਾਰਾ ਹੇ। ਪੁੱਤਰ ਕਲਤਰ ਜਗ ਹੇਤ ਪਿਆਰਾ, ਮਾਇਆ ਮੋਹ ਪਸਰਿਆ ਪਾਸਾਰਾ। ਜਮ ਕੇ ਫਾਹੇ ਸਤਿਗੁਰ ਤੋੜੇ, ਗੁਰਮੁਖ ਤਤ ਵਿਚਾਰਾ ਹੇ। ਕੂੜ ਮੁਠੀ ਚਾਲੈ ਬਹੁ ਰਾਹੀ, ਮਨਮੁਖ ਦਾਝੈ ਪੜ ਪੜ ਪਾਹੀ। ਅੰਮ੍ਰਿਤ ਨਾਮ ਗੁਰੂ ਵਡ ਦਾਣਾ, ਨਾਮ ਜਪੋ ਸੁਖ ਸਾਰਾ ਹੇ। ਸਤਿਗੁਰ ਤੁਠਾ ਸੱਚ ਦ੍ਰਿੜਾਏ, ਸਭ ਦੁਖ ਮੇਟੇ ਮਾਰਗ ਪਾਏ। ਕੰਡਾ ਪਾਏ ਨ ਗੱਡਈ ਮੂਲੇ, ਜਿਸ ਸਤਿਗੁਰ ਰਾਖਣਹਾਰਾ ਹੇ। ਖੇਹੂ ਖੇਹ ਰਲੈ ਤਨ ਛੀਜੈ, ਮਨਮੁਖ ਪਾਥਰ ਸੈਲ ਨ ਭੀਜੈ। ਕਰਨ ਪਲਾਵ ਕਰੇ ਬਹੁਤੇਰੇ, ਨਰਕ ਸੁਰਗ ਅਵਤਾਰਾ ਹੇ। ਮਾਇਆ ਬਿਖ ਭੁਯੰਗਮ ਨਾਲੇ, ਇਨ ਦੁਬਿਧਾ ਘਰ ਬਹੁਤੇ ਗਾਲੇ। ਸਤਿਗੁਰ ਬਾਝੋ ਪ੍ਰੀਤ ਨ ਉਪਜੈ, ਭਗਤ ਰਤੇ ਪਤਿਆਰਾ ਹੇ। ਸਾਕਤ ਮਾਇਆ ਕੋ ਬਹੁ ਧਾਵਹਿ, ਨਾਮ ਵਿਸਾਰ ਕਹਾਂ ਸੁਖ ਪਾਵਹਿ। ਤ੍ਰਿਹੁ ਗੁਣ ਅੰਤਰ ਖਪਹਿ ਖਪਾਵਹਿ, ਨਾਹੀ ਪਾਰ ਉਤਾਰਾ ਹੇ। ਕੂਕਰ ਸੂਕਰ ਕਹੀਐ ਕੂੜਿਆਰਾ, ਭਉ ਕੇ ਮਰਹਿ ਭਉ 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 ਹਾਰਾ। ਮਨ ਤਨ ਝੂਠੇ ਕੂੜ ਕਮਾਵਹਿ, ਦੁਰਮਤ ਦਰਗਹਿ ਹਾਰਾ ਹੇ। ਸਤਿਗੁਰ ਮਿਲੈ ਤਾਂ ਮਨੁਆ ਟਿਕੈ, RAM ਨਾਮ ਦੇ ਸ਼ਰਨ ਪਰੇ ਕੈ। ਹਰ ਧਨ ਨਾਮ ਅਮੋਲਕ ਦੇਵੈ, ਹਰ ਜਸ ਦਰਗਹਿ ਪਿਆਰਾ ਹੇ। RAM ਨਾਮ ਸਾਧੂ ਸਰਣਾਈ, ਸਤਿਗੁਰ ਬਚਨੇ ਗਤ ਮਿਤ ਪਾਈ। ਨਾਨਕ ਹਰ ਜਪ ਹਰ ਮਨ ਮੇਰੇ, ਹਰ ਮਿਲੇ ਮਿਲਣਹਾਰਾ ਹੇ। RAM ਨਾਮ ਸਾਧੂ ਸਰਣਾਈ, ਸਤਿਗੁਰ ਬਚਨੇ ਗਤ ਮਿਤ ਪਾਈ। ਨਾਨਕ ਹਰ ਜਪ ਹਰ ਮਨ ਮੇਰੇ, ਹਰ ਮਿਲੇ ਮਿਲਣਹਾਰਾ ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।